ਪ੍ਰਧਾਨ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ, ਠੀਕ ਹੋ?
ਹਾਂ, ਪ੍ਰਵਿੰਦਰ ਲਾਪਰਾ ਬੋਲ ਰਿਹਾ, ਨੰਬਰ ਸੇਵ ਹੈ?
ਹਾਂਜੀ ਭਾਜੀ, ਤੁਹਾਡਾ ਨੰਬਰ ਨਹੀਂ ਸੇਵ ਕਰਾਂਗੇ, ਦੱਸੋ, ਸੇਵ ਹੈ ਨੰਬਰ।
ਅੱਛਾ ਪ੍ਰਧਾਨ ਜੀ, ਤੁਸੀਂ ਹੈਗੇ ਹੋ ਮੰਡਲ ਪ੍ਰਧਾਨ।
ਹਾਂਜੀ।
ਮੈਂ ਬੇਨਤੀ ਕਰਨ ਨੂੰ ਫੋਨ ਕੀਤਾ ਸੀਗਾ, ਇਲੈਕਸ਼ਨ ਦਾ ਸੀਜ਼ਨ ਚੱਲ ਰਿਹਾ, ਕੀ ਸਿਸਟਮ ਚੱਲ ਰਿਹਾ ਹੁਣ?
ਸਿਸਟਮ ਚੱਲਦਾ ਪਿਆ, ਬਸ ਸਪੋਰਟ ਕਰਦੇ ਪਏ ਆ ਵੜਿੰਗ ਸਾਹਿਬ ਨੂੰ ਆਪਾਂ।
ਵੜਿੰਗ ਸਾਹਿਬ ਨੂੰ ਤੁਹਾਨੂੰ ਪਤਾ ਹੀ ਹੋਣਾ, ਮੈਂ ਪਾਰਟੀ ਚੇਂਜ ਕਰ ਗਿਆ, BJP ਚ ਆ ਗਿਆ ਸੀ।
ਹਾਂਜੀ। ਹਾਂਜੀ ਹਾਂਜੀ, ਪਤਾ ਜੀ, ਪੂਰੇ ਸ਼ਹਿਰ ਨੂੰ ਪਤਾ ਤੁਹਾਡੇ ਬਾਰੇ।
ਨਹੀਂ, ਪਤਾ ਕੀ ਹੈ, ਹੁਣ ਦੇਖੋ 22 ਸਾਲ ਇੱਕ ਪਾਰਟੀ ਚਲਾਏ ਸੀ, ਇਹ ਬੰਦੇ ਨੇ ਕੀਤਾ ਆਪਣੇ ਨੂੰ ਧੱਕਾ, ਧੱਕਾ ਵੀ ਕਾਹਦਾ, ਧੋਖਾ ਹੀ ਕੀਤਾ।
ਹਾਂਜੀ।
ਤੇ ਇਹਦੀ ਫਿਤਰਤ 'ਚ ਧੋਖਾ, ਤਾਂ ਉਸ ਕਰਕੇ ਮੇਰੀ ਬੇਨਤੀ ਸੀ ਕਿ ਤੁਸੀਂ ਵੀ ਸਾਡੇ ਨਾਲ ਆ ਜਾਂਦੇ।
ਹੁਣ ਭਾਜੀ ਤੁਸੀਂ ਤੁਹਾਡੇ ਲਾਏ ਬੂਟੇ ਹੈਗੇ ਹਾਂ ਅਸੀਂ, ਕਾਂਗਰਸ 'ਚ ਤੁਸੀਂ ਜੁਆਇਨ ਕਰਾਇਆ।
ਹਾਂ ਹਾਂ।
ਹੁਣ ਅਸੀਂ ਕੱਟੜ ਕਾਂਗਰਸੀ ਹੈਗੇ ਆ, ਫਿਰ ਅਸੀਂ ਇੱਦਾਂ ਕਰ ਨਹੀਂ ਸਕਦੇ ਨਾ।
ਨਾਲੇ ਕਹੀ ਜਾਂਦੇ ਹੋ ਵੀ ਤੁਹਾਡੇ ਲਾਏ ਬੂਟੇ ਆ, ਨਾਲੇ ਤੁਸੀਂ ਕਹੀ ਜਾਂਦੇ ਹੋ ਵੀ ਤੁਹਾਡਾ ਸਾਥ ਨਹੀਂ ਦੇ ਸਕਦੇ।
ਸਾਥ ਹੁਣ ਬਸ ਪਾਰਟੀਬਾਜ਼ੀ ਕਰਕੇ ਸਾਥ ਨਹੀਂ ਹੈਗੇ, ਉੱਦਾਂ ਤਾਂ ਤੁਹਾਡੇ ਨਾਲ ਹੀ ਖੜ੍ਹੇ ਹਾਂ। ਹੁਣ ਜਿੱਥੇ ਪਾਰਟੀਬਾਜ਼ੀ ਆ ਜਾਵੇ, ਕੱਟੜ ਕਾਂਗਰਸੀ ਚੱਲਦੇ ਪਏ ਆ, ਤੁਹਾਨੂੰ ਪਤਾ ਹੀ ਹੈ।
ਚਲੋ ਪ੍ਰਧਾਨ ਐਵੇਂ ਹੈ, 1 ਤਰੀਕ ਨੂੰ ਇਹਨੇ ਚੱਲ ਜਾਣਾ ਵਾਪਸ ਗਿੱਦੜਬਾਹੇ ਨੂੰ।
ਅੱਛਾ।
ਇਹਨੇ ਤੁਹਾਡੀ ਸਾਰ ਨਹੀਂ ਲੈਣੀ। ਇੱਥੇ ਮੈਂ ਬੈਠਾ ਲੋਕਲ।
ਅੱਛਾ।
ਹਾਂ, ਬਸ ਜੇ ਹੁਣ ਤੁਸੀਂ ਇਹਦੇ ਅਗੇਂਸਟ ਤੁਸੀਂ ਜਾ ਰਹੇ ਹੋ ਬਿੱਟੂ ਦੇ ਅਗੇਂਸਟ ਨਹੀਂ ਹੈ, ਤੁਸੀਂ ਲਾਪਰਾਂ ਦੇ ਅਗੇਂਸਟ ਚੱਲੇ ਹੋ। ਮੈਂ ਬੂਥ ਨਹੀਂ ਮੈਂ ਲੱਗਣ ਦੇਣੇ, ਮੈਂ ਤੁਹਾਨੂੰ ਸਪਸ਼ਟ ਗੱਲ ਕਹਿ ਰਿਹਾ।
ਅੱਛਾ।
ਫਿਰ ਆਏ ਆ ਤੁਸੀਂ, ਫਿਰ ਮੇਰਾ ਦੂਜਾ ਚਿਹਰਾ ਦੇਖੋਗੇ।
ਅੱਛਾ।
ਅੱਛਾ ਅੱਛਾ ਨਹੀਂ, ਮੈਂ ਕੋਈ ਗੱਲ ਕਰ ਰਿਹਾ, ਮੈਂ ਘਰੇ ਚਾਹ ਪੀਣ ਤਾਂ ਆ ਹੀ ਸਕਦਾ ਤੁਹਾਡੇ।
ਹਾਂ, ਮਾਰੋ ਗੇੜਾ।
ਪਤਾ ਕੀ ਹੈ, ਮੈਨੂੰ ਇਹ ਲਾ ਲੈ ਵੀ ਮੇਰੇ ਇੱਜ਼ਤ ਦਾ ਸਵਾਲ ਬਣਿਆ ਹੋਇਆ, ਆਤਮਨਗਰ ਮੈਂ ਲੀਡ ਦਵਾਉਣੀ ਦਵਾਉਣੀ ਹੈ। ਦੇਖੋ ਇਲੈਕਸ਼ਨ ਬਿੱਟੂ ਜਿੱਤ ਗਿਆ, ਮੁੜ ਕੇ ਕੱਲ੍ਹ ਨੂੰ ਇਹ ਨਾ ਹੋਵੇ ਕਿ ਇਲੈਕਸ਼ਨ ਜਿੱਤੇ ਤੋਂ ਬਾਅਦ ਗਾਜ ਤੁਹਾਡੇ ਤੇ ਗਿਰੇ ਕੋਈ।
ਅੱਛਾ।
ਫਿਰ ਮੇਰੇ ਹੱਥ ਖੜੇ ਆ, ਜੇ ਅੱਜ ਮੇਰਾ ਸਾਥ ਦੇ ਦੋਗੇ ਵਧੀਆ ਰਹੋਗੇ, ਨਹੀਂ ਤਾਂ ਫਿਰ ਮੁੜ ਕੇ ਇਹਨੇ 1 ਤਰੀਕ ਨੂੰ ਭੱਜ ਜਾਣਾ ਗਿੱਦੜਬਾਹੇ ਨੂੰ, ਉਸ ਤੋਂ ਬਾਅਦ ਫਿਰ ਇੱਥੇ ਆਪਾਂ ਹੀ ਰਹਿਣਾ, ਆਪਾਂ ਹੀ ਵਿਚਰਨਾ। ਹੁਣ ਤੁਸੀਂ ਦੇਖ ਲਓ ਵੀ ਤੁਸੀਂ ਕਿਹੜੇ ਪਾਸੇ ਰਹਿਣਾ, ਤੁਸੀਂ ਮੇਰੀ ਚੰਗੀ ਸਾਈਡ ਤੇ ਰਹਿਣਾ, ਮਾੜੀ ਤੇ ਰਹਿਣਾ।
ਅੱਛਾ।
ਮੈਂ ਤੁਹਾਨੂੰ ਸਾਰਿਆਂ ਨੂੰ ਦਿਲੋਂ ਪਿਆਰ ਕਰਦਾ, ਮੈਂ ਤੁਹਾਨੂੰ ਕਨਵਿੰਸ ਨਹੀਂ ਕਰ ਰਿਹਾ, ਮੈਂ ਤਾਂ ਤੁਹਾਨੂੰ ਦੱਸ ਰਿਹਾ ਵੀ ਹਮੇਸ਼ਾ ਪਾਣੀ ਦੇਖੀਦਾ, ਪਾਣੀ ਦੀ ਧਾਰ ਦੇਖੀਦੀ ਹੈ, ਖੜਨ ਵਾਲੇ ਬੰਦੇ ਦੇ ਨਾਲ ਖੜੀਦਾ ਹੁੰਦਾ। ਜੇ ਨਹੀਂ ਖੜਨਾ ਫਿਰ ਮਰਜ਼ੀ ਹੈ ਤੁਹਾਡੀ। ਇਲੈਕਸ਼ਨ ਤਾਂ 1 ਤਰੀਕ ਦੀ ਹੈਗੀ, ਉਸ ਦਿਨ ਤੁਹਾਨੂੰ ਦਿਖਾਈ ਦੇਵਾਂਗੇ ਵੀ ਕੀ ਸਾਡੇ ਪੱਲੇ ਕੀ ਹੈ, ਕੀ ਕਰ ਸਕਦੇ ਹਾਂ।
ਚਲੋ ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਮਿਲ ਕੇ ਗੱਲ ਕਰ ਲੈਂਦੇ ਹਾਂ ਕਿਤੇ।
ਕੋਈ ਨਹੀਂ, ਹੁਣ ਆਏ ਨਾ ਹੋਵੇ ਮੇਰਾ ਫੋਨ ਚੱਕਣੋਂ ਹਟ ਜੇ।
ਨਾ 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 ਭਾਜੀ, ਕੋਈ ਨਹੀਂ, ਕਰੋ ਜਦੋਂ ਮਰਜ਼ੀ ਫੋਨ, ਆਪਾਂ ਮਿਲਦੇ ਹਾਂ ਕਿਸੇ ਦਿਨ ਓਲੇ ਹੋ ਕੇ।
ਮੈਂ ਤੈਨੂੰ ਜੁਆਇਨ ਕਰਾਉਣਾ 1-2 ਦਿਨਾਂ 'ਚ।
ਚਲੋ ਕੋਈ ਗੱਲ ਨਹੀਂ ਭਾਜੀ, ਮਿਲ ਕੇ ਕਰਦੇ ਹਾਂ ਗੱਲ ਆਪਾਂ।
ਚੰਗਾ।
ਓਕੇ।